ਸਿਖਾਇਆ ਹੋਇਆ ਕੱਢਣ ਵਾਸਤੇ ਨਹੀਂ ਰੱਖਿਆ ਹੋਇਆ ਜੁਗਾੜ। ਹੇ ਭਗਵਾਨ।
ਮੌਕੇ ਤੇ ਖੜੇ ਬੰਦੇ ਯਾਰ। ਹਾਂ।
ਲੱਗਿਆ ਮਾੜਾ ਜਿਹਾ।
ਰਾਜਸਥਾਨ ਦੀ ਗੱਡੀ। ਮੈਂ ਉਹਦਾ ਕਸੂਰ ਕਾਹਦਾ ਯਾਰ, ਉਹਦਾ ਬੜਾ ਸਲੋ ਸੀ। ਹਾਂ, ਉਹਨੇ ਫੇਰ ਦੇਣੀ ਸੀ।
60 80 ਸਪੀਡ ਤੇ ਲੱਭਣਾ ਨਹੀਂ ਕੁਝ।
ਇਹਨੇ ਫੇਰ ਦੇਣੀ ਸੀ ਉਂਝ ਕੁੜੀ ਹੋਣੀ ਜਿੰਨਾ ਜਿੰਨਾ ਬਾਈ ਨੇ ਦਿੱਤੇ।
5000 ਦਾ ਮਿਲ ਜਾਂਦਾ, ਸਹੀ ਗੱਲ।
ਚੋਰੀ ਕਿੰਦੀ ਹੋਣੀ ਉਹਨੇ ਖਰੇ ਉਹ ਵੇਖ ਕਿਆ ਪਰ
ਚਲਾ ਚਲੀਏ।
ਚਲੋ ਜਿੰਨੇ ਦੇ ਹੈਗੀ ਆਪਾਂ ਸੀ। ਹਾਂ, ਬਚਤ ਹੋ ਗਈ, ਗੱਲ ਖਤਮ।
ਉਹਦੀ ਗੱਲ ਕੀ ਬਚਤ ਹੋ।
ਹਾਂ ਵੀ ਉਹਨੇ ਆਦਰ ਬੜਾ ਰੋਕੀ ਬਈ ਗੱਡੀ ਉਹਨੇ ਵਿਚਾਰੇ ਨੇ।
ਗੱਡੀ ਯਾਰ ਉਹਨੇ ਕਿੰਨੀ ਕੋ ਲੱਗੀ ਯਾਰ?
ਬਚਾਅ ਹੋ ਗਿਆ ਨਹੀਂ ਬੜਾ ਯਾਰ।
ਹੋਇਆ ਇਹ?
ਬਾਈ ਜੀ, ਇਹ ਗੱਡੀ ਬੱਸ ਖੜੀ ਸੀ, ਪਿਕਅਪ ਆ ਕੇ ਰੁਕੀ ਮਗਰ ਤੇ ਮਗਰੋਂ ਟਰਾਲੇ ਵਾਲੇ ਨੇ ਆ ਕੇ ਮਾਰੀ ਆ ਤੇ ਡਰਾਈਵਰ ਭੱਜ ਗਿਆ ਸੀ ਜੀ।
ਇਹ ਗੱਡੀ ਦਾ?
ਹਾਂਜੀ।
ਅੱਛਾ।
ਤੇ ਫਿਰ ਮੈਂ ਆਇਆ ਪਿੱਛੋਂ ਜੀ, ਗੱਡੀ ਦੀ ਬ੍ਰੇਕ ਲਾਈ ਆ ਜੀ।
ਅੱਛਾ, ਚਲਦੀ ਗੱਡੀ ਛੱਡ ਕੇ?
ਹਾਂਜੀ, ਗੱਡੀ ਚਲਦੀ ਛੱਡ ਕੇ ਜੀ।
ਟਰਾਲੇ ਵਾਲਾ?
ਹਾਂਜੀ।
ਅੱਛਾ, ਤੇ ਕੀ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ? ਸੱਟਾਂ ਸੁੱਟਾਂ ਕਿੰਨਾਂ ਦੇ ਲੱਗੀਆਂ?
ਸੱਟਾਂ ਪੰਜ ਛੇ ਟੀਚਰਾਂ ਦੇ ਲੱਗੀਆਂ। ਨੋਰਮਲ ਹੀ ਆ, ਜ਼ਿਆਦਾ ਨਹੀਂ ਹੈਗੀਆਂ।
ਜ਼ਿਆਦਾ ਨਹੀਂ ਹੈਗੀ?
ਹਾਂਜੀ।
ਇਹ ਕਿੰਨੇ ਕੋਈ ਦਾ ਵਾਕਿਆ?
ਇਹ ਵਾਕਿਆ ਹੈਗਾ ਜੀ 9 ਵਜੇ ਦਾ ਜੀ, 8:45 ਵਜੇ ਦਾ।
ਅੱਛਾ, ਕਾਰਨ ਕੀ ਮੰਨਦੇ ਆ ਤੁਸੀਂ ਵੀ ਇਹ ਹਾਦਸੇ ਦਾ ਕਾਰਨ ਕੀ ਹੋ ਸਕਦਾ?
ਇਹ ਧੁੰਦ ਹੀ ਹੈ ਜੀ।
ਧੁੰਦ ਕਾਰਨ?
ਹਾਂਜੀ।
ਤੁਸੀਂ ਇੱਥੋਂ ਦੇ ਰਹਿਣ ਵਾਲੇ?
ਹਾਂਜੀ।
ਕੀ ਨਾਂ ਜੀ?
ਹਰਦਿਆਲ ਸਿੰਘ।
ਠੀਕ। ਕੀ ਨਾਮ ਬਾਈ ਜੀ ਤੁਹਾਡਾ?
ਭਜਨ ਸਿੰਘ ਜੀ।
ਕੀ ਮਾਮਲਾ ਹੋਇਆ?
ਸਰ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਜੀਵਾ ਰਹੀ ਅੱਡੇ ਤੇ। ਧੁੰਦ ਹੋਣ ਕਾਰਨ ਦੇ ਅਸੀਂ ਬੱਸ ਦੇ ਆ ਕੇ ਪਿੱਛੇ ਖੜ ਗਏ। ਪਿੱਛੋਂ ਲਿਆ ਕੇ ਟਰਾਲਾ ਆਇਆ ਸਪੀਡ ਤੇ, ਓਵਰ ਸਪੀਡ ਸੀ, ਪਿੱਛੋਂ ਲਿਆ ਕੇ ਮਾਰਤਾ।
ਕਿੱਥੋਂ ਆ ਰਹੇ ਸੀ ਤੁਸੀਂ?
ਫਾਜ਼ਿਲਕਾ ਤੋਂ ਜੀ।
ਜਾਣਾ ਕਿੱਥੇ?
ਮਮਦੋਟ।
ਰੋਜ਼ਾਨਾ ਜਾਂਦੇ?
ਹਾਂਜੀ, ਰੋਜ਼ਾਨਾ।
ਕੌਣ ਹੁੰਦੇ ਆ ਵਿੱਚ?
ਟੀਚਰ ਹੁੰਦੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਠੀਕ, ਸੱਟਾਂ ਵੀ ਲੱਗੀਆਂ?
ਹਾਂਜੀ, ਇੱਕ ਟੀਚਰ ਨੂੰ ਸੱਟਾਂ ਲੱਗੀਆਂ ਨੇ। ਹਾਂਜੀ।
ਕਿੱਥੋਂ ਦੇ ਆ, ਕੀ ਨਾਂ ਹੈ?
ਬੱਗਾ ਸਿੰਘ ਤਾੜ ਦੇ ਹੈਗੇ ਨੇ, ਸੰਦੀਪ ਸਰ।
ਅੱਛਾ ਜੀ।
ਹਾਂਜੀ।
ਤੇ ਉਹ ਕਿੱਥੇ ਹੈ ਇਸ ਟਾਈਮ?
ਇਸ ਟਾਈਮ ਗੁਰੂ ਸਰ ਹਸਪੀਟਲ।
ਹਸਪੀਟਲ?
ਹਾਂਜੀ।
ਅੱਛਾ, ਗੱਡੀ ਕਿੱਥੋਂ ਦੀ ਹੈ ਇਹ?
ਫਾਜ਼ਿਲਕਾ ਦੀ ਜੀ।
ਤੇ ਰੋਜ਼ਾਨਾ ਜਾਂਦੇ?
ਹਾਂਜੀ, ਰੋਜ਼ਾਨਾ।
ਤੇ ਕਿੰਨੇ ਚਿਰ ਹੋ ਗਿਆ ਤੁਹਾਨੂੰ ਰੋਜ਼ਾਨਾ ਜਾਂਦੇ ਨੂੰ?
ਸਾਨੂੰ ਤਕਰੀਬਨ 2018 ਤੋਂ ਸ਼ੁਰੂ ਹੋਏ ਸੀ ਜਾਂਦੇ ਨੇ। ਹਾਂਜੀ, 6 ਸਾਲ ਹੋ ਗਏ।
ਅੱਛਾ, ਰੋਜ਼ਾਨਾ ਜਾਂਦੇ।
ਹਾਂਜੀ।
ਤੇ ਇਹ ਕੀ ਕਾਰਨ ਕੀ ਮੰਨਦੇ ਹੋ ਹਾਦਸੇ ਦਾ?
ਸਰ, ਅਸੀਂ ਧੁੰਦ ਹੈਗੀ ਸੀ, ਇਹਦੇ ਕਾਰਨ ਅਸੀਂ ਓਵਰਟੇਕ ਨਹੀਂ ਕਰ ਰਹੇ ਸੀ। ਅਸੀਂ ਆ ਕੇ ਬੱਸ ਦੇ ਪਿੱਛੇ ਆ ਕੇ ਗੱਡੀ ਖੜਵਾ ਲਈ। ਬਿਲਕੁਲ ਧੁੰਦ ਜ਼ਿਆਦਾ ਸੀ, ਓਵਰਟੇਕ ਕਰੀ ਨਹੀਂ ਕਿਸੇ ਨੇ ਵੀ।
ਹੂੰ
ਇਹਨੇ ਲਿਆ ਕੇ ਸਪੀਡ 'ਚ ਹੈਗਾ ਸੀ ਟਰਾਲਾ, ਪਿੱਛੋਂ ਲਿਆ ਕੇ ਮਾਰਤਾ ਜੀ।
ਹੂੰ ਤੇ ਅੱਗੇ ਫਿਰ ਬੱਸ 'ਚ ਵੱਜੀ?
ਹਾਂਜੀ। ਹਾਂਜੀ, ਅੱਗੇ ਬੱਸ 'ਚ।
ਬੱਸ ਜਾ ਵੜੀ ਇੱਥੋਂ?
ਹਾਂਜੀ, ਚੱਲੀ ਗਈ ਬੱਸ ਤਾਂ।
ਕਿੰਨੀਆਂ ਸਵਾਰੀਆਂ ਸੀ ਟੋਟਲ ਵਿੱਚ?
ਸਾਡੇ ਕੋਲ 11 ਸਵਾਰੀਆਂ ਸੀ ਜੀ।
1100?
ਹਾਂਜੀ।
ਠੀਕ ਹੈ, ਤੁਹਾਡਾ ਕੀ ਨਾਂ ਹੈ?
ਭਜਨ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ ਰਾਮ ਸਿੰਘ ਵਾਲੀ ਪੈਣੀ।
ਠੀਕ।
ਹਾਂਜੀ।